ਕੀ ਕੀ ਵਾਕਿਆ ਹੋਇਆ ਤੁਹਾਡੇ ਇੱਥੇ ਘਰ ਦੇ ਵਿੱਚ?
ਸਰ, ਅਸੀਂ ਖੇਤਾਂ 'ਚੋਂ ਬਾਹਰ ਰਹਿੰਦੇ ਹਾਂ।
ਜੀ।
ਸਰ, ਸਾਡੇ ਘਰ ਬੰਦੇ ਆ ਗਏ, ਗੱਡੀ ਲੈ ਕੇ ਆ ਗਏ ਅਤੇ ਜਦੋਂ ਸਰ ਅਸੀਂ ਇਕੱਲੀਆਂ ਹੈਗੇ ਸੀ, ਹਸਬੈਂਡ ਮੇਰਾ ਸੌਦਾ ਲੈਣ ਗਿਆ ਸੀ ਸਰ, ਅਤੇ ਅਣਪਛਾਤੇ ਬੰਦੇ ਸੀ ਜਿਹੜੇ, ਉਹਨਾਂ ਦਾ ਸਰ ਸਾਨੂੰ ਪਤਾ ਨਹੀਂ। ਇੱਕ ਸਰ ਸਾਡੇ ਅੰਦਰ ਐਂਟਰ ਹੋਇਆ, ਬਦ ਬਦਮਾਸ਼ੀ ਟਾਈਪ 'ਚ ਹੈਗਾ ਸੀ, ਹੱਥ 'ਚ ਉਹਦੇ ਦਾਤ ਸੀਗੇ ਸਰ। ਮੇਰਾ ਬੇਟੀ ਮੇਰੀ ਅੰਦਰ ਭੱਜ ਕੇ ਵੜੀ ਅਤੇ ਗਰਿੱਲਾਂ ਤੋੜਦਾ ਸੀ ਸਰ। ਫਿਰ ਮੈਂ ਮੈਂ ਆਪਣੇ ਬੱਚੇ ਲੈ ਕੇ ਭੱਜ ਕੇ ਅੰਦਰ ਵੜੀ, ਮੁੜ ਕੇ ਮੇਰਾ ਭਰਾ ਨੂੰ ਫੜ ਫੜ ਲਿਆਏ ਉੱਧਰੋਂ ਅਤੇ ਮੇਰੇ ਭਰਾ ਦਾ ਗੁ- ਗੁੱਟ ਫੜਿਆ, ਉਹਨੂੰ ਇੱਥੋਂ ਫੜ ਲਿਆ, ਉਹਨੂੰ ਕਹਿੰਦਾ ਤੇਰੇ ਮੈਂ ਦੋਨੇ ਗੁੱਟ ਲਾਹ ਦੇਣੇ ਆ।
ਜੀ। ਜੀ।
ਅਤੇ ਉਹ ਆਪਣਾ ਬਦਮਾਸ਼ ਕੱਢੋ ਬਾਹਰ, ਅਤੇ ਸਰ ਬਹੁਤ ਬ- ਬ- ਗੰਦ ਬੋਲਿਆ। ਫਿਰ ਮੈਂ ਸਰ ਆਪਣੇ ਬੱਚੇ ਲੈ ਕੇ ਭੱਜ ਕੇ ਅੰਦਰ ਵੜੀ ਅਤੇ ਮੈਂ ਆਪਣੇ ਭਰਾ ਨੂੰ ਛਡਾਉਣ ਆਈ ਹਾਂ ਸਰ, ਉਦੋਂ ਮੇਰੇ ਹੱਥੋਂ ਪਾਈ, ਮੇਰੇ ਕੱਪੜੇ ਪਾੜੇ, ਮੇਰੀ ਇੱਜ਼ਤ ਤੱਕ ਗਿਆ ਸਰ। ਫਿਰ ਮੈਂ ਫਿਰ ਮੈਂ ਭੱਜ ਕੇ ਕੁੰਡਾ ਲਾ ਕੇ ਸਰ ਮੈਂ ਫੋਨ 'ਤੇ ਵੀ ਆਪਣੇ ਹਸਬੈਂਡ ਨੂੰ ਫੋਨ ਕੀਤਾ ਸਰ।
ਜੀ। ਸੋ ਫਿਰ ਉਸ ਤੋਂ ਬਾਅਦ ਕੀ ਵਾਕਿਆ ਹੋਇਆ? ਉਸ ਤੋਂ ਬਾਅਦ ਘਰ ਵਾਲਿਆਂ
ਫਿਰ ਸਰ ਹੱਥੋਂ ਉਹ ਆਣ ਕੇ ਉਹਨਾਂ ਨੇ ਉਹਨਾਂ ਨੂੰ ਮੈਂ ਫੋਨ ਕੀਤਾ, ਉਹ ਫਿਰ ਉਹਨਾਂ ਨੇ ਆਣ ਕੇ ਦੇਖਿਆ ਸਰ।
ਸੀ। ਸੋ ਕੀ ਵਾਕਿਆ ਹੋਇਆ ਜਦੋਂ ਤੁਹਾਡੇ ਨਾਲ ਉਹ ਉਹਨਾਂ ਦੀ?
ਸਰ, ਇਹ ਫੋਨ ਤੇ ਮੈਨੂੰ ਦੱਸਦੇ, ਫੋਨ ਚੱਲਦਾ ਸੀ, ਗੰਦ ਬਹੁਤ ਬਕਦਾ ਸੀ ਇੱਥੇ।
ਜੀ।
ਦਾਤ ਮਾਰੀ ਜਾਂਦਾ ਸੀ, ਗੰਦ ਬਹੁਤ ਬਕਦਾ ਸੀ। ਇਹ ਦੱਸਦੇ ਮੈਨੂੰ ਵੀ ਕੁੜੀ ਨੂੰ ਆਪਣੀ ਨੂੰ ਉਹ ਚੱਕਣ ਲੱਗਾ ਸੀ, ਠੀਕ ਹੈ, ਤੇ ਗੰਦ ਬਹੁਤ ਜ਼ਿਆਦਾ ਬਕਦਾ ਸੀ। ਇਹਦੇ ਨਾਲ ਹੀ ਜਿਹੜੀ ਜਦੋਂ ਅਸੀਂ ਉੱਥੋਂ ਮੁੜਿਆ ਨਾ, ਮੈਂ ਉੱਥੋਂ, ਉਹ ਦੂਜੇ ਖਿਸਕ ਗਏ ਇਹਦੇ ਨਾਲ ਦੇ, ਤਾਂ ਇਹ ਇਕੱਲਾ ਹੀ ਇੱਥੇ। ਮੈਂ ਆਣ ਕੇ ਪੁੱਛਿਆ, ਮੈਂ ਕਿਹਾ ਹਾਂ ਕੌਣ ਆ ਤੂੰ? ਇਹ ਕਹਿੰਦਾ ਹਾਂ ਦੱਸ, ਹਾਂ ਕੀ ਹੈ ਤੇਰੇ ਕੋਲ, ਦੇ ਦੇ ਮੈਨੂੰ ਕੀ ਹੈਗਾ ਆ।
ਸ਼ੱਕੀ ਲੱਗਦਾ ਕਿ ਇਹ ਲੁੱਟ ਮਾਰ ਦੀ ਨੀਅਤ ਨਾਲ ਇੱਥੇ ਆਏ ਸੀ?
ਲੁੱਟ ਮਾਰ ਦੀ ਨੀਤ ਨਾਲ ਆਏ ਭਾਈ, ਜੋ ਕਹਿੰਦਾ ਸੀ ਮਤਲਬ ਵੀ ਮੈਨੂੰ ਦੇ ਦੇ ਜੋ ਕੁਛ ਹੈਗਾ ਆ।
ਜੀ।
ਮੈਨੂੰ ਤਾਂ ਪਤਾ ਨਹੀਂ ਕੀ ਮੰਗੀ ਜਾਂਦਾ ਸੀ, ਕੀ ਕਹਿੰਦਾ ਸੀ। ਜਾਂ ਟੈਟ ਹੋਇਆ ਰੱਜਿਆ ਸੀ।
ਕੀ ਸੀ ਕੋਈ ਮਤਲਬ ਕੋਈ ਨਸ਼ੇ ਦੀ ਤੋੜ ਵਿੱਚ ਸੀਗੇ?
ਇਹਨਾਂ ਦੇ ਪਿੰਡ ਦੇ ਮੇ ਸ਼ੱਕ ਤੌਰ ਤੇ ਮੇਰੇ ਹਿਸਾਬ ਨਾਲ ਇਹਨਾਂ ਦੇ ਪਿੰਡ ਦਾ ਇੱਕ ਅੱਧਾ ਹੈਗਾ ਨਾਲ ਇਹਦੇ, ਜਿਹਨੂੰ ਪਤਾ ਮੇਰੇ ਘਰ ਦਾ, ਇਹਨੂੰ ਦੱਸਿਆ ਆ। ਇਹ ਤਾਂ ਮੇਰੇ ਘਰ ਕਦੀ ਆਇਆ ਹੀ ਨਹੀਂ, ਨਾ ਇਹਦੇ ਨਾਲ ਕੋਈ ਲਾਂਝਾ ਆਇਆ ਆਪਣਾ ਜੀ, ਨਾ ਇਹਨੂੰ ਕਦੀ ਬੁਲਾਇਆ ਆ ਰਾਹ ਗਲੀ, ਨਾ ਇਹਨੂੰ ਬੁਲਾਇਆ, ਨਾ ਕਦੀ ਕੋਈ ਲਾਂਝਾ ਆਇਆ ਇਹਦੇ ਨਾਲ, ਨਾ ਕੋਈ ਫੋਨ ਤੇ ਆਪਣੀ ਇਹਦੇ ਨਾਲ ਕਦੀ ਗੱਲ ਹੋਈ ਆ।
ਜੀ। ਸੋ ਜੀ।
ਆਪਣਾ ਕਢਾ ਸਕਦੇ, ਕਾਲ ਡਿਟੇਲਾਂ ਕਢਾ ਸਕਦੇ ਆ।
ਠੀਕ। ਹੂੰ ਹੂੰ।
ਬਾਕੀ ਇਹਦੇ ਘਰ ਦਾ ਦੇਖ ਸਕਦੇ ਆ, ਸਾਡੇ ਘਰ ਦਾ ਦੇਖ ਸਕਦੇ ਆ ਕੀ ਹਾਲ ਆ, ਕੌਣ ਕੀ ਕਰਦਾ ਆ, ਕੌਣ ਕੀ ਕਰਦਾ ਆ।
ਹੂੰ ਹੂੰ। ਸੋ ਕੀ ਕੀ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਭਾਜੀ ਆ ਦੇਖੋ, ਆ ਗਰਿੱਲਾਂ ਪਾੜੀਆਂ ਆ ਸਾਰੀਆਂ, ਆ ਗਰਿੱਲਾਂ ਪਾੜੀਆਂ, ਨਿਆਣੇ ਅੰਦਰ ਵੜ ਗਏ, ਬਾਅਦ ਚ ਰੋਂਦੇ ਸੀ ਨਿਆਣੇ।
ਜੀ। ਜੀ।
ਜਦੋਂ ਮੈਂ ਆਣ ਕੇ ਜੱਫਾ ਮਾਰਿਆ ਪਿੱਛੋਂ, ਜੱਫਾ ਮਾਰਿਆ ਇੱਥੋਂ ਦਾਤ, ਫਿਰ ਮੈਂ ਇੱਦਾਂ ਜੱਫਾ ਮਾਰ ਲਿਆ ਰੱਜੇ ਉਹਨੂੰ, ਮੈਂ ਇੱਥੇ ਸਿੱਟ ਲਿਆ, ਠਿੱਬੀ ਮਾਰ ਕੇ ਸਿੱਟ ਲਿਆ।
ਜੀ। ਜੀ। ਜੀ।
ਬਾਅਦ ਚੋਂ ਫਿਰ ਗੁੱਸੇ 'ਚ ਮੇਰੇ ਤੋਂ ਲੱਗ ਗਈਆਂ ਜੀ।
ਜੀ।
ਸਾਨੂੰ ਸਰ ਰਾਤ ਨੂੰ ਖਤਰਾ।
ਨਸ਼ੇ ਦੀ ਹਾਲਤ ਵਿੱਚ ਸੀ ਉਹ?
ਨਸ਼ੇ ਦੀ ਹਾਲਤ 'ਚ ਰੱਜਿਆ ਸੀ ਜੀ, ਸਾਨੂੰ ਖਤਰਾ ਆ।
ਜੀ।
ਰਾਤੀ ਵੀ ਲਾਈਟਾਂ ਵੱਜਦੀਆਂ ਸੀ ਜੀ। ਗੱਡੀ ਚੱਕਣ ਨਾਲ ਗੱਡੀ ਲੈ ਕੇ ਨਹੀਂ ਗਏ ਜਾਂ ਕੋਈ ਲੈ ਕੇ ਨਹੀਂ ਗਿਆ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਅੱਛਾ, ਉਹ ਗੱਡੀ 'ਚ ਆਏ ਸੀ, ਗੱਡੀ ਵੀ ਤੁਹਾਡੇ ਇੱਥੇ ਛੱਡ ਗਏ?
ਗੱਡੀ ਛੱਡ ਗਏ ਜੀ।
ਜੀ ਜੀ।
ਗੱਡੀ ਤਾਂ ਮਤਲਬ ਅਸੀਂ ਰਾਤ ਨੂੰ ਦਾਖਲ ਕਰਾ ਕੇ ਆਏ ਸਰ ਉਹਨੂੰ। ਮੁਲਾਜ਼ਮ ਸਾਹਿਬ ਕਹਿੰਦੇ ਵੀ ਤੁਸੀਂ ਨਾਲ ਚਲੋ, ਐਂਬੂਲੈਂਸ ਨਹੀਂ ਆਈ, ਐਂਬੂਲੈਂਸ ਖਰਾਬ ਹੋਈ ਸੀ।
ਜੀ। ਜੀ ਜੀ।
ਅਸੀਂ ਬਾਅਦ ਚੋਂ ਛੱਡ ਕੇ ਆਏ ਹਾਂ ਜੀ ਉਹਨੂੰ, ਉੱਥੇ ਦਾਖਲ ਕਰਾ ਕੇ ਆਏ ਹਾਂ।
ਹੂੰ ਹੂੰ।
ਜੀ ਜੀ ਜੀ।
ਤਾਂ ਗੱਡੀ ਉਹਨਾਂ ਦੀ ਇੱਥੇ ਹੀ ਹੈ ਜੀ, ਸਾਡੇ ਘਰ ਹੀ ਖੜੀ ਹੈ।
ਬੇਟਾ, ਕੀ ਵਾਕਿਆ ਹੋਇਆ ਉਦੋਂ ਜਿਸ ਦਿਨ ਤੁਹਾਡੇ ਘਰ ਇੱਥੇ ਕੋਈ ਬੰਦੇ ਆ, ਕੀ ਕਹਿਣਾ ਚਾਹੋਗੇ?
ਜੀ, ਇਹ ਸਾਡੇ ਮਗਰ ਭੱਜਿਆ ਜੀ। ਅਸੀਂ ਅੰਦਰ ਵੜ ਕੇ ਜੀ ਫਟਾਫਟ ਅਸੀਂ ਕੁੰਡਾ ਲਾਇਆ ਜੀ।
ਜੀ।
ਇਹ ਸਾਡੀ ਮੰਮੀ ਦੀ ਇਹਨੇ ਚੁੰਨੀ ਪਾੜੀ ਅਤੇ ਜੀ ਇੱਥੋਂ ਕਾਲਰ ਵੀ ਪਾੜਿਆ।
ਓ ਹੋ। ਸੋ ਭਾਜੀ, ਕੀ ਕੀ ਭੈਣ ਜੀ ਮੰਗ ਕਰਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਸਰ, ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੀ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਣਦੀ।
ਇਨਸਾਫ ਸਾਨੂੰ ਚਾਹੀਦਾ ਭਾਜੀ, ਸਾਨੂੰ ਖਤਰਾ ਹੈ, ਇਹ ਤੋਂ ਗਾਂਹ ਵੀ
ਜੀ।
ਸਾਨੂੰ ਸਰ ਰਾਤ ਨੂੰ ਲਾਈਟਾਂ ਵੱਜਦੀਆਂ ਸਰ ਬਾਰਾਂ ਬਾਰਾਂ ਵਜੇ, ਅਸੀਂ ਡੇਰੇ ਤੇ ਰਹਿੰਦੇ, ਸਾਡੇ ਨਿੱਕੇ ਨਿੱਕੇ ਬੱਚੇ, ਸਾਨੂੰ ਡਰ ਆ ਜਾ, ਖਤਰਾ ਆ ਸਰ।
ਖਤਰਾ ਹੈ ਜੀ। ਰਾਤ ਨੂੰ ਲਾਈਟਾਂ ਡੇਰੇ 'ਤੇ ਰਹਿੰਦੇ ਹਾਂ, ਸਾਨੂੰ ਖਤਰਾ ਹੈ ਜੀ। ਇਹ ਪਹਿਲੇ ਵੀ ਪਰਚੇ ਇਹਦੇ ਦੇਖੇ ਜਾਣ ਜੀ, ਕਿਹੜੇ ਆ ਗੈਂਗਸਟਰ ਹੈਗਾ ਆ ਭਾਜੀ, ਪਹਿਲੇ ਹੀ ਪਰਚੇ ਦੇਖੇ ਜਾਣ ਕਿਹੜੇ ਆ ਇਹਦੇ, ਕਿਹੜੇ ਨਹੀਂ, ਕਿਹੜਿਆਂ ਪਰਚੇ ਅਸਲੇ ਦੇ ਪਰਚੇ ਆ ਪਹਿਲੇ ਭਾਜੀ ਇੱਥੇ ਸਾਰੇ।
ਹੂੰ
ਜਿਹਦੇ ਵੀ ਘਰ ਜਾਂਦਾ ਆ ਧਮਕਾਉਂਦਾ ਆ, ਅਗਲੇ ਨੂੰ ਲੈ ਜਾਂਦਾ ਆ ਸਭ ਕੁਛ।
ਹੂੰ।
ਉਹੀ ਗਿੱਝਿਆ ਗਿੱਝਿਆ ਭਾਜੀ ਇੱਥੇ ਆਇਆ ਜੀ।
ਸੋ ਪੁਲਿਸ ਦੀ ਕਾਰਵਾਈ, ਪੁਲਿਸ ਦੇ ਕੋਈ ਅ, ਦਖਲਅੰਦਾਜ਼ੀ ਕੀਤੀ?
ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਜੀ।
ਤੁਸੀਂ ਉਹ ਤੋਂ ਅ, ਸੰਤੁਸ਼ਟ ਹੋ?
ਹਾਂਜੀ ਭਾਈ, ਸੰਤੁਸ਼ਟ ਹਾਂ ਜੀ, ਕਰ ਰਹੀ ਹੈ ਆਪਣੀ ਕਾਰਵਾਈ ਕਰ ਰਹੀ ਹੈ ਜੀ।
ਜੀ, ਠੀਕ ਠੀਕ ਹੈ।
ਮੁਲਾਜ਼ਮ ਸਾਹਿਬ ਨੇ ਇੱਥੇ ਬਾਹਰ ਗੱਡੀ ਖੜੀ, ਮੁਲਾਜ਼ਮ ਸਾਹਿਬ ਨੇ ਅੰਦਰ ਕੀਤੀ ਹੈ ਗੱਡੀ। ਬਾਕੀ ਦੇਖ ਲਓ ਗਰਿੱਲਾਂ ਭਾਈ ਸਾਰੀਆਂ ਪਾੜੀਆਂ ਆ ਆਪਣੀਆਂ, ਅੰਦਰੋਂ ਕੁੰਡਾ ਲਾ ਕੇ ਨਾ ਵੱਜਦੇ ਤਾਂ ਕੁਝ ਵੀ ਕਰ ਸਕਦਾ ਹੈ। ਗੱਡੀ ਅਜੇ ਇੱਥੇ ਹੀ ਹੈ ਜੀ, ਸਾਨੂੰ ਖਤਰਾ ਹੈ, ਰਾਤ ਨੂੰ ਲਾਈਟਾਂ ਵੱਜਦੀਆਂ ਭਾਜੀ ਸਾਡੇ ਖੂਹ ਖੂਹ ਦੇ ਚਾਰ ਚੁਫੇਰੇ। ਬਾਕੀ ਜੇ ਲੋਕਾਂ ਨੂੰ ਧਮਕਾਉਂਦਾ ਬਹੁਤ ਆ ਭਾਜੀ ਇਹ।
ਠੀਕ ਠੀਕ।
ਉਹਦੇ ਫੋਨ ਤੇ ਕਰ
ਕੈਮਰੇ ਲੱਗੇ ਤੁਹਾਡੇ ਕੈਮਰੇ?
ਇਹਨੂੰ ਕੁੱਟਿਆ ਤੇ ਆਪੋ 'ਚ ਇੱਥੇ ਹੋਏ ਆ, ਹੱਥੋਂ ਪਾਈ ਪਹਿਲਾਂ ਆਪੋ 'ਚ ਹੋਏ ਆ ਇੱਥੇ, ਆਪੋ 'ਚ ਵੀ ਹੋ ਗਏ, ਦੋ ਤਿੰਨ ਇੱਧਰ ਨੂੰ ਭੱਜ ਗਏ। ਜਦੋਂ ਅਸੀਂ ਇੱਧਰੋਂ ਪਿੰਡੋਂ ਆਏ ਨਾ ਬਾਅਦ ਚੋਂ, ਉਹ ਉੱਥੋਂ ਰੌਲਾ ਪਾਉਂਦੇ ਆਏ ਆ।
ਇਹਨੂੰ ਫੋਨ ਫਾਨ ਕੀਤੇ ਜਿੱਦਾਂ ਬੰਦੇ, ਮੈਂ ਵੀ ਪਿੰਡੋਂ ਪੰਡੋਰੀ ਤੋਂ ਆਇਆ।
ਆਪਸ ਵਿੱਚ ਪਤਾ ਨਹੀਂ ਇੱਥੇ ਉਹ ਪਾੜਨ ਲੱਗੇ ਹੋਈ, ਖਾੜ ਖਾੜ ਹੋਣ ਡਈ ਉਦੋਂ ਘਰ ਵਾਲੀ ਅੰਦਰ ਮੇਰੇ ਰੋਣ ਡਈ।
ਹਾਂਜੀ, ਕਹਿੰਦਾ ਮੇਰੇ ਨਿਆਣੇ ਵੱਢਣ ਆ ਗਏ, ਵੱਢਣ ਆ ਗਏ।
ਮੈਂ ਤਾਂ ਘਰੇ ਹੈ ਨਹੀਂ,
ਮੈਂ ਕਿਹਾ ਉਹ ਰਿਸ਼ਤੇਦਾਰ ਦੀ ਗੱਡੀ, ਕਹਿੰਦਾ ਨਹੀਂ ਨਹੀਂ ਗੱਡੀ ਦੇ ਦਈਏ।
ਮੈਂ ਤਾਂ ਭਾਜੀ ਨੂੰ ਦੱਸ ਕੇ ਤਾਂ ਭਾਜੀ ਨੂੰ ਦੱਸ ਕੇ ਆਇਆ, ਭਾਜੀ ਨੂੰ ਦੱਸ ਕੇ ਦੁਬਾਰਾ ਚ ਇੱਧਰ ਨੂੰ ਦੋ ਤਿੰਨ ਭੱਜ ਗਏ। ਭਾਜੀ ਨੂੰ ਦੱਸ ਕੇ ਆਇਆ, ਦੂਜੇ ਸਰਪੰਚ ਚੱਲ ਗਿਆ, ਮੈਂ ਕਿਹਾ ਬੰਦੇ ਆ ਗਏ ਭਾਜੀ ਯਾਰ ਉੱਥੇ ਖੂਹ ਤੇ।
ਨਹੀਂ, ਹੁਸ਼ਿਆਰਪੁਰ ਦਾ ਪੀ ਵੀ ਸੱਤ।
ਨਹੀਂ ਨਹੀਂ, ਅਠੱਤਰ ਬੰਗਿਆਂ ਦਾ ਨੰਬਰ ਭਾਈ।
ਹਾਂ ਠੀਕ ਹੈ ਠੀਕ ਹੈ, ਮੈਂ ਪੀ ਵੀ ਸੱਤ ਸਮਝਦਾ ਸੀ।
ਨਹੀਂ ਨਹੀਂ,
ਹਾਂ, ਸੱਤ ਨਹੀਂ।
ਗੱਡੀ ਆ ਮਾਰੀ ਇਹਦੇ।
ਆ ਗੱਡੀ ਮਾਰੀ ਆ ਕੇ ਪੂਰੇ ਭੈਣ ਚੋ, ਨਵੀਂ ਗੱਡੀ ਇਦਾਂ ਬਦਮਾਸ਼ੀ ਨੇ ਮਾਰੀ। ਵਿੱਚ ਦੇਖ ਲਓ ਸਰ ਸਮਾਨ ਕੁਝ।
ਨਹੀਂ ਨਹੀਂ, ਕੋਈ ਨਹੀਂ, ਉੱਥੇ ਜਾ।
ਕੋਈ ਨਾ ਕੋਈ ਗੱਲ ਤਾਂ ਹੈਗੀ ਆ।
ਇਹ ਆਪਣੇ
ਚਾਬੀ ਦੇਖ ਲਓ ਸਰ।
ਚਾਬੀ ਪਰਲੇ ਪਾਸੇ ਦੇਖਦੇ ਹਾਂ,
ਠੀਕ, ਚਾਬੀ ਵਿੱਚ ਹੈਗੀ?
ਪਰਲੇ ਪਾਸੇ ਦੇ।
ਚਾਬੀ ਹੈਗੀ ਵਿੱਚ ਹੀ ਆ। ਔਰ ਸੁਰਤ ਹੀ ਨਹੀਂ ਉਹਨਾਂ ਨੂੰ ਚਾਬੀ ਚੂਬੀ ਕੱਢਣ ਦੀ। ਹੈਗੀ ਆ ਵਿੱਚੇ ਚਾਬੀ? ਸਟਾਰਟ ਕਰਕੇ ਦੇਖ ਲਓ, ਸਟਾਰਟ ਤਾਂ ਹੋਈ ਜਾਣੀ ਹੈ ਤਕਰੀਬਨ।
ਸਟਾਰਟ
ਹਾਂ, ਗੇਅਰ ਕੱਢ ਕੇ, ਹਾਂ ਸਟਾਰਟ ਤਾਂ ਹੋਈ ਜਾਣੀ।
ਹਾਂ ਸੂਟ ਲੈ ਕੇ ਵਾਵਾ ਐ ਟੌਰ ਨਾ ਆਏ।
ਬੰਦ ਕਰ, ਬੰਦ ਕਰ ਚੀਜ਼। ਇਹ ਤਾਂ ਸਵੇਰੇ ਲੈ ਜਾਂਗੇ ਗੱਡੀ।
ਦੇਖ ਲਓ ਅੰਦਰ ਵਾੜ ਲਓ ਫਿਰ।
ਅੰਦਰ ਵਾੜ ਦੇ।
ਇੱਧਰ ਕਰ।
ਸਮਾਨ ਕੱਢ ਜਾਓ ਜੀ।
ਉਹ ਕੋਈ ਨਹੀਂ ਲੈ ਜਾਂਦਾ।
ਸਾਰਾ ਹੀ ਸਮਾਨ ਲੈ ਜਾਓ, ਗੱਡੀ ਅੰਦਰ ਕਰ ਦਿੰਦੇ ਆ, ਸਵੇਰੇ ਲੈ ਜਾਓ।
ਇੱਧਰ ਦੇਖੋ।
ਗੱਡੀ ਸਵੇਰੇ ਲੈ ਜਾਓ, ਤੁਹਾਡੀ ਮਰਜ਼ੀ, ਹੁਣ ਲੈ ਜਾਣੀ ਹੁਣ ਲੈ ਜਾਓ।
ਨਹੀਂ ਨਹੀਂ, ਅੰਦਰ ਲਾ ਦੋ ਹੁਣ ਆਇਆ ਸੋਹਣਾ ਕਿੱਦਾਂ ਖੜਾ ਹੈ।
ਪੰਜ
ਮਾੜਾ ਜਿਹਾ ਇੱਧਰ ਨੂੰ ਹੋ ਜਾਓ ਜੀ।
ਚਲੋ ਜਾਣ ਦਿਓ ਜਨਾਬ। ਉਹ ਮੋਹ ਦੀਆਂ ਲੱਭੀਆਂ ਨਾ, ਗੱਲ ਨਹੀਂ ਸਮਝਦੇ। ਜਿਹਦੇ ਪੈਸੇ ਲੱਗੇ ਹੁੰਦੇ ਤਾਂ ਗੱਡੀ ਨੂੰ ਝਰੀਟ ਵੀ ਨਹੀਂ ਲੱਗਣ ਦਿੰਦਾ, ਝਰੀਟ ਵੀ ਨਹੀਂ ਲੱਗਣ ਦਿੰਦਾ ਜਿਹਨੇ ਜਿਹਦੇ ਪੈਸੇ ਲੱਗੇ ਹੁੰਦੇ।
ਕਹਿੰਦਾ ਉਹਨਾਂ ਦੇ ਗੇਟ ਦੇ ਵਿੱਚ ਗੱਡੀ ਚਾਰ ਚੱਕਾ ਮਾਰੀ ਜਾਂਦੇ, ਚਾਰ ਚੱਕਾ।
ਉੱਥੇ ਚੱਲਦਾ ਬਈ ਵੀਡੀਓ ਬਣਾ ਲਈ ਉਹਨਾਂ ਦੀ। ਫੜੋ ਯਾਰ, ਛੱਡ ਛੱਡ ਦੇ।
ਉਹ ਕੁਰਸੀ ਤੇ ਬਿਠਾ ਕੇ ਵਿੱਚ ਪਾ ਲਓ
ਜੱਸੀ ਓਏ,
ਅਸੀਂ ਤਾਂ ਸਵੇਰ ਦੇ ਪੰਜ ਵਜੇ।
ਓ ਜੱਸੀ
ਆ ਯਾਰ ਦੋ ਮੁੰਡੇ।
ਤੁਹਾਡਾ ਘਰ ਹੈ?
ਨਹੀਂ ਭੈਣ, ਇਹਨਾਂ ਦਾ ਘਰ ਹੈ।
ਮੇਰਾ ਕਹਿੰਦੀ ਫੋਨ ਵਾਲੇ ਬਿਉਰੇ, ਮੈਂ ਕਿਹਾ ਮੈਂ ਤਾਂ ਅੱਗੇ ਗਰੀਬਣੀ ਲਾਉਂਦੀ ਆ।
ਮੈਂ
ਅੱਛਾ, ਉਹ ਕੁਰਸੀ ਤੇ ਬਿਠਾ ਕੇ।
ਕੁਰਸੀ ਤੇ ਬਿਠਾ ਲਓ।
ਨਾ ਲੋੜੇ ਨਹੀਂ, ਤੁਸੀਂ ਮਗਰੇ ਚੱਕ ਲਓ ਬਸ।
ਹੈਂ?
ਧੋਣਾ ਨਹੀਂ ਹੈ ਕੁਛ ਵੀ।
ਦੇਖ ਲਓ ਇੱਥੇ ਕੋਈ। ਉਹ ਤਾਕੀ ਖੋਲ ਓਕੇ, ਉਹ ਤਾਕੀ ਖੋਲ, ਤਾਕੀ ਖੋਲ ਦੇ।
ਖੋਲੋ।
ਆ ਲੋਕ ਤਾਂ ਖੁੱਲੀ ਭਾਜੀ।
ਖੋਲਦਾ ਯਾਰ।
ਖੁੱਲੀ ਖੁੱਲੀ ਦਾ।
ਹਾਏ ਹੋਇਆ ਹੋਇਆ ਹਾਏ।
ਇੱਕ ਮਿੰਟ।
ਥੱਲੇ
ਖੁੱਲੀ ਹੋਣੀ ਮੇਰੇ ਹਿਸਾਬ ਨਾਲ, ਲੱਗੀ ਆ।
ਲੱਗੀ ਆ। ਗੱਡੀ ਆਈ ਆ, ਬੰਦਾ ਜਾਣਾ ਨਹੀਂ ਉਹਨੇ ਘਰ ਦੇ ਕੋਲ।
ਚਲੋ।
ਉਹ ਇਦਾਂ ਕਰਨੀ, ਇੱਧਰ ਨੂੰ ਘੁੰਮਦੀ ਇੱਥੇ।
ਇੱਧਰ ਨੂੰ ਐਨ ਘੁਮਾਇਆ ਤੂੰ, ਚੱਲ ਵੀ।
ਤਾਂ ਬਿਠਾਓ ਇਦਾਂ।
ਵਿੱਚ ਬੰਨਣਾ ਪੈਣਾ।
ਵਿੱਚ ਵੜਨਾ ਪੈਣਾ, ਮਾੜਾ ਵੜ ਜੇ ਇੱਧਰ। ਪਾਲੀ ਤਾਕੀ ਖੋਲ ਦੇ।
ਖਿੱਚ ਲੈ।